ਹੁਣ ਆਪਾਂ ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, SSF। 26 ਜਨਵਰੀ ਨੂੰ ਹੈਗਾ, 26 ਜਨਵਰੀ ਨੂੰ ਉਹਦਾ ਉਦਘਾਟਨ ਹੈ, ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ, ਬਸ ਟ੍ਰੇਨਿੰਗ ਖਤਮ ਹੋ ਜਾਊਗੀ। ਕਪੂਰਥਲੇ 'ਚ ਟ੍ਰੇਨਿੰਗ ਚੱਲ ਰਹੀ ਹੈ, PAP ਚੋਂ ਲਏ ਜਵਾਨ ਤੇ 129 ਅਸੀਂ ਗੱਡੀਆਂ ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲੇ ਨੇ, 37 ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ। ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰੈਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਸੜਕ ਤੇ ਰਹਿਣਾ। ਜੇ ਮੈਂ ਅੱਜ ਆਉਂਦੇ ਹੋਏ ਹੁਣ ਜਦੋਂ ਮਿਲੇ ਡੀਜੀ ਸਾਹਿਬ ਨੂੰ ਮਿਲਿਆ, ਜੇ ਕਿਤੇ ਉਹ ਥੋੜਾ ਜਿਹਾ ਪਹਿਲਾਂ ਕਿਤੇ, ਚਲੋ ਟ੍ਰੇਨਿੰਗ ਲੇਟ ਹੋਈ, ਗੱਡੀਆਂ ਲੇਟ ਮਿਲੀਆਂ, ਜੇ ਕਿਤੇ SSF ਅੱਜ ਹੁੰਦੀ ਤਾਂ ਅੱਜ ਉਹ PAP ਵਾਲੇ ਜਵਾਨ ਬਚ ਸਕਦੇ ਸੀ, ਕਿਉਂਕਿ ਟਰਾਲਾ ਖੜਾ ਸੀਗਾ। ਉਹ ਆਹੀ ਕੰਮ SSF ਨੇ ਕਰਨਾ, ਜੋ ਕੋਈ ਟਰਾਲੀ, ਟਰਾਲਾ, ਕੋਈ ਗੱਡੀ ਖਰਾਬ ਹੋਈ ਖੜੀ ਹੈ, ਉਹਨੂੰ ਸਾਈਡ ਤੇ ਕਰੋ। ਤੇ ਜਦੋਂ ਸੜਕ ਤੇ ਪੁਲਿਸ ਰਹੂਗੀ, ਹਰ 30 ਕਿਲੋਮੀਟਰ ਦੇ ਰੇਡੀਅਸ ਇੱਕ ਗੱਡੀ ਤੁਹਾਨੂੰ ਮਿਲੂਗੀ ਆਉਂਦੀ ਜਾਂਦੀ, ਤਾਂ ਕੰਟਰੋਲ ਰਹੂਗੀ ਸਪੀਡ। ਤੇ ਨਾਲ ਉਹਨਾਂ ਕੋਲੇ ਗੈਸ ਕਟਰ, ਆਰੀ ਦਾ ਬਲੇਡ ਤੇ ਲੇਟੈਸਟ ਸਮਾਨ ਸਾਰਾ, ਤੇ ਨਾਲ ਟਰਾਮਾ ਸੈਂਟਰ ਜਾਂ ਹਸਪੀਟਲ ਜਿਹੜਾ ਨੇੜੇ ਪੈਂਦਾ ਉਹਦੇ ਨਾਲ ਅਟੈਚ ਹੋਊਗਾ ਉਹ। ਹੋ ਸਕਦਾ ਹੈ ਐਕਸੀਡੈਂਟ ਹੋਇਆ, ਰੱਬ ਨਾ ਕਰੇ, ਤੇ ਨਾਲ ਦੀ ਨਾਲ ਕੱਢ ਕੇ ਜ਼ਖਮੀਆਂ ਨੂੰ ਹੋ ਸਕਦਾ ਪਿੱਛੇ ਜਾਣਾ ਪੈ ਜੇ, ਕਿ ਪਿੱਛੇ ਵਾਲਾ ਹਸਪਤਾਲ ਸਿਰਫ 2 ਕਿਲੋਮੀਟਰ ਹੈ, ਅਗਲਾ 10 ਕਿਲੋਮੀਟਰ ਹੈ। ਮੈਂ ਜਦੋਂ MP ਸੀਗਾ ਉਦੋਂ ਮੈਂ ਡਾਟਾ ਕਢਾਇਆ ਸੀ, ਉਦੋਂ 14 ਸੀ, ਹੁਣ ਰਾਏ ਸਾਹਿਬ ਬੈਠੇ ਆ, ਮੇਰੇ ਖਿਆਲ 'ਚ ਵੱਧ ਗਏ ਕਾਫੀ, ਮਤਲਬ 17 18 ਦੀ ਐਵਰੇਜ ਹੈ per day on the spot death Punjab 'ਚ, ਨੰਬਰ 1 ਇਨ ਕੰਟਰੀ। ਕਿਉਂਕਿ ਗੱਡੀਆਂ ਪੰਜਾਬੀਆਂ ਕੋਲ ਵੱਡੀਆਂ ਨੇ, ਸੜਕਾਂ ਬਹੁਤ ਸੋਹਣੀਆਂ ਨੇ, ਸਪੀਡ ਚਲਾਉਣ ਦੇ ਆਦੀ ਆ ਸਪੀਡ ਤੇ। ਸੋ ਇਸ ਕਰਕੇ ਐਕਸੀਡੈਂਟਾਂ 'ਚ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਵੱਧ 18 per day on the spot. ਸੋ 18 ਨੂੰ ਲਾ ਲਓ, 30 ਨਾਲ ਗੁਣਾ ਕਰ ਲਓ, 540, 540 12 ਨਾ ਕਰੋ, ਮਤਲਬ 64 6500 ਬੰਦਾ ਇੱਕ ਸਾਲ 'ਚ ਅਣਆਈ ਅਣਹੋਈ ਮੌਤ ਮਰ ਰਿਹਾ। ਤੇ ਆ ਹੁਣ ਫਰਵਰੀ, 1 ਫਰਵਰੀ ਤੋਂ ਤੁਹਾਨੂੰ ਬਿਲਕੁਲ ਐਕਟਿਵ ਮੋਡ 'ਚ ਨਜ਼ਰ ਆਊਗੀ SSF। ਤਾਂ ਫਰਵਰੀ ਤੋਂ ਅਸੀਂ ਤੁਹਾਨੂੰ ਦੱਸਣ ਲੱਗ ਜਾਂਗੇ ਕਿ ਪਿਛਲੇ ਸਾਲ ਫਰਵਰੀ ਨੂੰ ਇਸ ਫਰਵਰੀ 'ਚ ਕਿੰਨਾ ਘਟਿਆ, ਪਿਛਲੀ ਮਾਰਚ ਨੂੰ ਇਸ ਮਾਰਚ ਕਿੰਨਾ ਘਟਿਆ। ਮੈਨੂੰ ਯਕੀਨ ਹੈ ਜੇ 50% ਵੀ ਆਪਾਂ ਕਰ ਲਿਆ ਕਿ 3500 ਬੰਦੇ ਦੀ ਇੱਕ ਸਾਲ 'ਚ ਜਾਨ ਬਚਾਤੀ, ਤਾਂ ਇਦੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋਊਗਾ। ਤੇ ਨਾਲ ਨਾਲ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਵੀ ਥੋੜਾ ਜਿਹਾ ਬਰਡਨ ਘਟੂਗਾ, ਕਿਉਂਕਿ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ। ਨਹਿਰ 'ਚ ਲਾਸ਼ ਜਾਂਦੀ ਹੈ, ਉਹ ਵੀ ਕੱਢਣੀ ਹੈ। ਸੜਕ ਤੇ ਐਕਸੀਡੈਂਟ ਹੋ ਗਿਆ, ਉੱਥੇ ਵੀ ਜਾਣਾ ਹੈ। ਕੈਦੀਆਂ ਨੂੰ ਵੀ ਲੈ ਕੇ ਜਾਣਾ ਹੈ, ਕੈਦੀਆਂ ਨੂੰ ਛੱਡ ਕੇ ਵੀ ਆਉਣਾ, ਪੇਸ਼ੀਆਂ ਭੁਗਤਾਉਣੀਆਂ ਨੇ, ਸੰਮਣ ਲੈ ਕੇ ਜਾਣੇ ਨੇ। ਨਾਨ ਪੁਲਿਸਿੰਗ ਵਾਲੇ ਕੰਮ ਬਹੁਤ ਜ਼ਿਆਦਾ ਨੇ। ਸੋ ਅਸੀਂ ਹੁਣ ਇੱਕ ਹੋਰ ਵੀ ਸਾਡੀ ਚੱਲ ਰਹੀ ਹੈ ਪਲੈਨਿੰਗ ਕਿ ਜਿਹੜੀਆਂ ਪੇਸ਼ੀਆਂ ਨੇ ਉਹ ਵਰਚੁਅਲ ਕਰ ਲਈਏ, ਤਾਂ ਕਿ ਜੇਲ੍ਹਾਂ ਦੇ ਵਿੱਚ ਅਸੀਂ ਅਪਡੇਟ ਕਰ ਦਈਏ, ਕੈਬਨ ਬਣਾ ਦਈਏ, ਜਿੰਨੀਆਂ ਵੀ ਪੇਸ਼ੀਆਂ ਨੇ ਉਹ ਵਰਚੁਅਲ ਉੱਥੋਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾਂ ਜਿਹੜੀ ਵੀ ਕੋਰਟ 'ਚ ਉਹਦੀ ਹੈ, ਉੱਥੇ ਜੱਜ ਸਾਹਿਬਾਨ ਉਹਨਾਂ ਦੀ ਉਹ ਸੁਣ ਲੈਣ, ਤਾਂ ਕਿ ਪੁਲਿਸ ਜਿਹੜੀ ਹੈ ਉਹਨੂੰ ਇਹ ਨਾ ਹੋਵੇ ਕਿ ਇੱਥੋਂ ਲੈ ਕੇ ਜਾਣਾ ਹੈ, ਫਿਰ ਲਿਆ ਕੇ ਛੱਡਣਾ ਹੈ, ਇਹ ਜ਼ਿੰਮੇਵਾਰੀ ਹੋ ਜਾਂਦੀ ਹੈ। ਤਾਂ ਪੁਲਿਸ ਜਿਹੜੀ ਹੈ ਉਹ ਨਾਨ ਪੁਲਿਸਿੰਗ ਵਾਲੇ ਕੰਮਾਂ 'ਚ ਲੱਗ ਜਾਂਦੀ ਹੈ ਜ਼ਿਆਦਾ, ਕਲੈਰੀਕਲ 'ਚ। ਸੋ ਇਸ ਕਰਕੇ ਬਹੁਤ ਅਪਡੇਟ ਕਰਨਾ ਹੈ। ਵੈਸੇ ਤਾਂ ਮੈਂ ਕਾਫੀ ਮੇਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ, ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ ਜੁਗਨੂ 'ਚ ਹੀ ਪਾਈਆਂ ਹੋਈਆਂ ਬਸ, ਸਾਰੀਆਂ ਪ੍ਰੋਪਰ ਸਟਾਰ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ, ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ, ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ, ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ। ਵੀ ਕੱਪੜੇ ਤਾਂ ਬਾਹਰ ਪਏ ਜੀ, ਤਲਾਸ਼ੀ ਉੱਥੇ ਲੈ ਲਓ, ਬਾਹਰ ਨਿਕਲ ਕੇ ਕੱਪੜੇ ਪਾ, ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ, ਹੱਸਤੇ ਹੱਸਤੇ ਕੱਟ ਜਾਏ ਰਸਤੇ, ਤਾਂ ਇਹਦੇ ਵਰਗੀ ਕੋਈ ਰੀਸ ਨਹੀਂ। ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਆਸ਼ੀਰਵਾਦ ਹੈ। ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ, ਕਿਹੜੀ ਕਿਹੜੀ ਜੌਬ ਤੇ ਸੀ, ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹ ਉਹਨਾਂ ਦੀ ਬੈਕਅਪ ਟੀਮ ਸੀ।
ਇਹ ਜਿਹੜੀ ਪੰਜਾਬ ਦੇ ਬੂਟੇ ਨੂੰ, ਜੜ੍ਹਾਂ ਨੂੰ ਜਿਹੜਾ ਮਿੱਟੀ ਲੱਗਦੀ ਹੈ ਨਾ, ਉਹ ਤੁਸੀਂ ਮਿੱਟੀ ਹੋ ਕਿ ਉਹਨਾਂ ਜੜ੍ਹਾਂ ਨੂੰ ਮਜ਼ਬੂਤ ਕਰਨਾ। ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਅੱਜ ਇੱਥੇ ਆਏ ਹੋ ਔਰ ਇੱਥੋਂ ਬਹੁਤ ਕੁਝ ਲੈ ਕੇ ਜਾਓਗੇ। ਤੇ ਨਾਲ ਨਾਲ ਮੈਨੂੰ ਡੀਜੀ ਸਾਹਿਬ ਨੇ ਦੱਸਿਆ ਕਿ ਦਰਪਨ ਹੋਰਾਂ ਦਾ ਵੀ ਸਟਾਰ ਵੱਧ ਗਿਆ ਇੱਕ, ਇਹਨਾਂ ਨੂੰ ਵੀ ਵਧਾਈਆਂ ਤੁਹਾਨੂੰ ਬਹੁਤ ਬਹੁਤ। ਔਰ ਬਹੁਤ ਅੱਛੇ ਸਾਡੇ ਕੋਲੇ ਪੁਲਿਸ ਦੇ ਵਿੱਚ ਬਹੁਤ ਟੈਲੈਂਟ ਪਿਆ। ਸਾਡੇ ਕੋਲੇ ਸਟੇਜ ਨੂੰ ਸੰਭਾਲਣ ਤੋਂ ਲੈ ਕੇ ਕਲਾ ਦੇ ਖੇਤਰ ਦੇ ਵੀ ਬਹੁਤ ਵੱਡੇ ਵੱਡੇ ਸਿਤਾਰੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਆ। ਸੋ ਮੈਨੂੰ ਇਸ ਗੱਲ ਦੀ ਖਾਸ ਤੌਰ ਤੇ ਖੁਸ਼ੀ ਹੈ ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ। ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ। ਉੱਥੇ ਕੀ ਕਰੀਏ, ਉੱਥੇ ਕਰੋਗੇ ਕੀ ਜਾ ਕੇ ਜੀ? ਬਰਫਾਂ ਪੈਂਦੀਆਂ, ਨਾ ਭਾਸ਼ਾ ਆਪਣੀ ਹੈ, ਨਾ ਕਲਚਰ ਆਪਣਾ ਹੈ, ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ ਹੈ। ਇੱਥੇ ਹੀ ਰਹੀਏ, ਇੱਥੇ ਆਪਣੇ ਪਰਿਵਾਰਾਂ 'ਚ ਜਾਈਏ, ਸ਼ਾਮ ਨੂੰ ਰਿਸ਼ਤੇਦਾਰਾਂ 'ਚ ਜਾਈਏ, ਵਿਆਹਾਂ ਸ਼ਾਦੀਆਂ 'ਚ, ਦੀਵਾਲੀਆਂ ਲੋਹੜੀਆਂ 'ਚ ਸ਼ਾਮਲ ਹੋਈਏ। ਇਹਦੇ ਵਰਗਾ ਦੇਸ਼ ਨਹੀਂ ਹੈਗਾ। ਤੇ ਇਸੇ ਕਰਕੇ ਕਿਹਾ ਕਿ ਪੰਜਾਬ ਜਿਹੜਾ ਉਹ ਉਹਦੇ ਵਰਗਾ ਕੋਈ ਦੇਸ਼ ਨਹੀਂ ਮੰਨਿਆ ਗਿਆ, ਕਿਉਂਕਿ ਉਪਜਾਊ ਧਰਤੀ ਹੈ, ਇੱਕ ਮਿਹਨਤੀ ਲੋਕ ਹੈ ਔਰ ਗੁਰੂਆਂ ਦੀ, ਸ਼ਹੀਦਾਂ ਦੀ ਜਿਹੜੀ ਹੈ ਉਹ ਚਰਨ ਛੋਹ ਪ੍ਰਾਪਤ ਧਰਤੀ ਹੈ। ਮੈਨੂੰ ਨਹੀਂ ਲੱਗਦਾ ਕੋਈ ਪਿੰਡ ਇਹੋ ਜਿਹਾ ਹੋਊਗਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਭਾਵੇਂ ਕਾਰਗਿਲ ਦਾ ਹੋਵੇ, ਭਾਵੇਂ ਆਜ਼ਾਦੀ ਵੇਲੇ ਦਾ ਹੋਵੇ, ਭਾਵੇਂ ਗਦਰੀ ਬਾਬਿਆਂ ਦਾ ਹੋਵੇ। ਸੋ ਕਿਤੇ ਨਾ ਕਿਤੇ ਅਸੀਂ ਤਾਂ ਦੇਸ਼ ਲਈ ਹਮੇਸ਼ਾ ਖੜਦੇ ਹਾਂ। ਤੇ ਅੱਜ ਵੀ ਸਾਡੇ ਚਾਰ ਜਵਾਨ ਡਿਊਟੀ ਦੌਰਾਨ ਉਹਨਾਂ ਦਾ ਸ਼ਹਾਦਤ ਹੋਈ ਹੈ ਔਰ ਇੱਕ ਅਸੀਂ HDFC ਨਾਲ ਜਿੱਥੋਂ ਜਾਂਦੀ ਹੈ ਸੈਲਰੀਜ਼ ਜਾਂਦੀਆਂ ਨੇ, ਉਹਨਾਂ ਨਾਲ ਵੀ ਇੱਕ ਐਗਰੀਮੈਂਟ ਕੀਤਾ ਹੋਇਆ। 1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਡਿਊਟੀ ਦੌਰਾਨ 1 ਕਰੋੜ ਰੁਪਈਆ HDFC ਵੱਲੋਂ ਤੇ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, 2 ਕਰੋੜ ਰੁਪਈਆ ਪਰਿਵਾਰ ਨੂੰ। ਉਹਦੀ ਕੋਈ ਜਾਨ ਦੀ ਕੀਮਤ ਨਹੀਂ ਹੈਗੀ, ਪਰ 2 ਕਰੋੜ ਰੁਪਈਆ ਕਬੀਲਦਾਰੀ ਚੱਲਦੀ ਰਹਿੰਦੀ ਹੈ, ਬੱਚੇ ਪੜ੍ਹਾ ਲੈਣਗੇ, ਅੱਗੇ ਕੋਈ ਦੁੱਖ ਨਹੀਂ ਹੋਊਗਾ ਅੱਗੇ, ਔਰ ਨਾਲ ਨਾਲ ਪਰਿਵਾਰ ਨੂੰ ਸੰਭਾਲਾਂਗੇ। ਜੇ ਉਸ ਪਰਿਵਾਰ ਨੂੰ ਅਸੀਂ ਨਹੀਂ ਸੰਭਾਲਾਂਗੇ, ਫੌਜੀ ਦੇ ਪਰਿਵਾਰ ਨੂੰ ਤੇ ਪੁਲਿਸ ਵਾਲੇ ਦੇ ਪਰਿਵਾਰ ਨੂੰ, ਤਾਂ ਫਿਰ ਜਦੋਂ ਲੋਕ ਦੇਖਣਗੇ ਉਹਨਾਂ ਪਰਿਵਾਰਾਂ ਦਾ ਹਾਲ, ਫਿਰ ਦੁਬਾਰਾ ਕੋਈ ਪੁਲਿਸ 'ਚ ਜਾਂ ਫੌਜ 'ਚ ਭਰਤੀ ਹੋਣ ਦੀ ਹਿੰਮਤ ਨਹੀਂ ਕਰਦਾ ਕਿ ਉਹਨਾਂ ਦਾ ਪਰਿਵਾਰ ਤਾਂ ਰੁਲ ਗਿਆ ਯਾਰ, ਆਪਾਂ ਕੀ ਕਰਾਂਗੇ। ਜੇ ਉਸ ਪਰਿਵਾਰ ਨੂੰ ਮਾਣ ਸਤਿਕਾਰ ਬਣਦਾ ਮਿਲੇ ਕਿ ਫਿਰ ਉਹ ਮੁੰਡੇ ਉੱਥੋਂ ਦੇ ਵੀ ਕਹਿਣਗੇ, ਕਹਿੰਦੇ ਜੇ ਕੋਈ ਹੈਗਾ ਆਪਣਾ, ਆਪਣੇ ਮਗਰੋਂ ਆਪਣੇ ਪਰਿਵਾਰਾਂ ਨੂੰ ਸੰਭਾਲਣ ਵਾਲਾ ਹੈਗਾ। ਸੋ ਬਾਕੀ ਦੇਸ਼ ਭਗਤ ਦਾ ਜਜ਼ਬਾ ਤਾਂ ਸਾਡੇ 'ਚ ਪਹਿਲਾਂ ਹੀ ਹੈਗਾ। ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ। ਸੋ ਜਿਹੜੇ ਧਰਤੀ ਨੂੰ ਮਹਿਬੂਬਾ ਬਣਾਉਣ ਵਾਲੇ ਲੋਕ ਨੇ ਜਿਹੜੇ, ਉਹ ਸਾਡੇ ਵਾਰਿਸ ਨੇ ਤੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਪਾਂ ਕੰਮ ਕਰਦੇ ਹਾਂ। ਸੋ ਮੈਂ ਬਹੁਤ ਬਹੁਤ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਔਰ ਨਾਲ ਇੱਕ ਛੋਟੀ ਜਿਹੀ ਗੱਲ ਨਾਲ ਦੀ ਨਾਲ ਮੈਂ ਕਹਿਣੀ ਹੈ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਅਹੁਦੇ ਦੀ ਇੱਜ਼ਤ ਵਧਾਉਣੀ ਹੈ, ਨਾਲ ਨਾਲ ਕੌਨਫੀਡੈਂਸ ਇਹ ਰੱਖਣਾ ਕਿ ਮੈਂ ਵੀ ਇਸ ਪਰਿਵਾਰ ਦਾ ਹਿੱਸਾ। ਕੋਈ ਸ਼ਿਕਵਾ, ਸ਼ਿਕਾਇਤ, ਸੁਝਾਅ ਆਪਣੇ ਸੀਨੀਅਰਸ ਤੱਕ ਪਹੁੰਚਾਓ, ਸੀਨੀਅਰਸ ਮੇਰੇ ਤੱਕ ਪਹੁੰਚਾਉਣਗੇ। ਕਮਿਊਨੀਕੇਸ਼ਨ ਗੈਪ ਨਹੀਂ ਆਉਣਾ ਚਾਹੀਦਾ। ਤੁਸੀਂ ਕੁਝ ਕਹੀ ਗਏ, ਉਹ ਕੁਝ ਕਹੀ ਗਏ, ਮੈਨੂੰ ਕੁਝ ਹੋਰ ਪਤਾ ਲੱਗਿਆ, ਫਿਰ ਉਹ ਮਸਲੇ ਬਣ ਜਾਂਦੇ ਆ। ਇਸ ਤੋਂ ਪਹਿਲਾਂ ਕਿ ਕੋਈ ਕਮਿਊਨੀਕੇਸ਼ਨ ਗੈਪ ਜਾਂ ਛੋਟਾ ਜਿਹਾ ਕੋਈ ਛੋਟੀ ਜਿਹੀ ਕੋਈ ਨਿੱਜੀ ਦਿੱਕਤ ਮਸਲਾ ਬਣੇ, ਉਹ ਤੋਂ ਪਹਿਲਾਂ ਆਪਾਂ ਸਾਰੇ ਉਹਨੂੰ ਸੁਲਝਾ ਸਕਦੇ ਹਾਂ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਆਪਣੇ ਆਪ ਨੂੰ ਸਮਝਣਾ ਕੁਛ ਕਿ ਮੈਂ ਵੀ ਹਾਂ। ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਮਾਫ ਕਰਨਾ, ਜੇ ਲੱਖ ਚੋਂ ਰੁਪਈਆ ਕੱਢ ਦਈਏ, ਉਹ ਵੀ ਲੱਖ ਨਹੀਂ ਰਹਿੰਦਾ। ਸੋ ਇਸ ਕਰਕੇ 1 ਰੁਪਈਏ ਦੀ ਵੀ ਵੈਲਿਊ ਹੈ। ਤੁਸੀਂ ਆਪਣੇ ਆਪ ਨੂੰ 1 ਰੁਪਈਆ ਮੰਨੋਗੇ ਤਾਂ ਵੀ ਲੱਖ ਜਿਹੜਾ ਉਹ 1 ਰੁਪਈਏ ਬਿਨਾਂ ਪੂਰਾ ਨਹੀਂ ਹੋ ਸਕਦਾ। 99,999 ਬਣ ਜਾਂਦੇ ਜੇ 1 ਰੁਪਈਆ ਕੱਢ ਦਈਏ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਪੰਜਾਬ ਸਰਕਾਰ ਲਈ, ਪੰਜਾਬ ਦੇ 3 ਕਰੋੜ ਲੋਕਾਂ ਲਈ, 3.5 ਕਰੋੜ ਲੋਕਾਂ ਲਈ ਔਰ ਪੰਜਾਬ ਪੁਲਿਸ ਲਈ ਮੋਤੀ ਬਣ ਕੇ, ਹੀਰੇ ਬਣ ਕੇ ਤੁਸੀਂ ਚਮਕੋਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਧੰਨਵਾਦ।